ਬੜੇ ਬੜੇ ਬੇਦਰਦੀ ਯਾਰ ਆਖਰ ਬੇਵਫਾਈ ਕਰ ਵੀ ਤਾਂ ਜਾਂਦੇ ਨੇ, ਤੇ ਪਾ ਕੇ ਕਸਮਾਂ ਪਾਕ ਕੁਰਾਨ ਦੀਆਂ ਬਾਜੀ ਇਸ਼ਕ ਦੀ ਹਾਰ ਵੀ ਤਾਂ ਜਾਂਦੇ ਨੇ। ਤੇ ਫਿਰਦੇ ਨਾਲ ਜਿਹੜੇ ਯਾਰ ਬਣ ਕੇ ਉਹ ਵਾਂਗ ਸੱਪਾਂ ਦੇ ਲੜ ਵੀ ਤਾਂ ਜਾਂਦੇ ਨੇ। ਤੇ ਕੀ ਹੋਇਆ Bulleh Shah ਸਾਡੇ ਯਾਰ ਛੱਡ ਕੇ, ਹਾਏ ਲੋਕਾਂ ਤੇ ਮਰ ਵੀ ਤਾਂ ਜਾਂਦੇ ਨੇ, ਲੋਕਾਂ ਤੇ ਮਰ ਵੀ ਤਾਂ ਜਾਂਦੇ ਨੇ। ਅਸੀਂ ਇਸ਼ਕ ਦੇ ਵੈਰੀ ਆਪ ਹੋਏ ਤੇ ਖੁਦ ਨੂੰ ਜ਼ਹਿਰ ਖਵਾ ਬੈਠੇ। ਜਿਸ ਮੌਤ ਤੋਂ ਲੋਕ ਡਰਦੇ ਨੇ, ਅਸੀਂ ਉਸ ਮੌਤ ਨੂੰ ਯਾਰ ਬਣਾ ਬੈਠੇ, ਅਸੀਂ ਉਸ ਮੌਤ ਨੂੰ ਯਾਰ ਬਣਾ ਬੈਠੇ। ਦਿਲਦਾਰੀ ਤੇਰੇ ਨਾਲ, ਇੱਕੋ ਯਾਰੀ ਤੇਰੇ ਨਾਲ, ਖਿਆਲੀ ਮਹਿਫਲ ਤੇਰੇ ਨਾਲ, ਇਸ਼ਕ ਖੁਮਾਰੀ ਤੇਰੇ ਨਾਲ। ਇਸ਼ਕ ਹੋਵੇ ਤਾਂ ਜਨੂੰਨ ਦੀ ਹੱਦ ਤੱਕ ਹੋਵੇ, ਹੋਸ਼ 'ਚ ਰਹਿ ਕੇ ਕੰਡਿਆਂ ਤੇ ਕੌਣ ਤੁਰਦਾ। ਸੁਣ ਦੂਰ ਦੇਸ਼ ਦੇ ਰਾਹੀ ਵੇ, ਸਾਡੇ ਅੱਖੀਂ ਭਰੀ ਸਿਆਹੀ ਵੇ, ਸਾਡੇ ਕੋਲ ਨਾ ਹਾਸੇ ਖੰਡ ਵਰਗੇ, ਸਾਡਾ ਜੋ ਵੀ ਹੈ ਬਸ ਆਹੀ ਵੇ। ਸੁਭਾਅ ਨਾਲ ਵੀ ਹੋ ਜਾਂਦਾ ਇਸ਼ਕ, ਹਰ ਜਗ੍ਹਾ ਸੋਹਣੇ ਚਿਹਰੇ ਜ਼ਰੂਰੀ ਨਹੀਂ ਹੁੰਦੇ। ਉਦੋਂ ਤੈਨੂੰ ਅਹਿਸਾਸ ਹੋਣਾ ਤੇ ਮੈਂ ਤੈਨੂੰ ਭੁਲਾ ਲਿਆ ਹੋਣਾ, ਜਦ ਤੱਕ ਤੈਨੂੰ ਸਮਝ ਆਉਣੀ ਤੂੰ ਸਭ ਕੁਝ ਗਵਾ ਲਿਆ ਹੋਣਾ। ਚਿਹਰੇ ਤੇ ਨਿਕਾਬ ਤੇ ਦਿਲਾਂ ਵਿੱਚ ਚੋਰ ਨੇ, ਲੋਕ ਉੱਤੋਂ ਕੁਝ ਹੋਰ ਨੇ ਤੇ ਵਿੱਚੋਂ ਕੁਝ ਹੋਰ ਨੇ। ਪੈਦਲ ਚੱਲ ਕੇ ਮੀਲਾਂ ਵੀ ਨਹੀਂ ਬੰਦਾ ਐਨਾ ਥੱਕਦਾ, ਸਫ਼ਰ ਜਿੰਨਾ ਥਕਾਉਂਦਾ ਏ ਦਿਲ ਤੋਂ ਦਿਲ ਤੱਕ ਦਾ। ਪਹਿਲਾਂ ਵਾਂਗ ਹੁਣ ਇੰਤਜ਼ਾਰ ਨਹੀਂਓ ਕਰਦੇ, ਅੱਖਾਂ ਬੰਦ ਕਰ ਅਸੀਂ ਪਿਆਰ ਨਹੀਂਓ ਕਰਦੇ। ਜ਼ਿੰਦਗੀ ਨਾਲ ਪਹਿਲਾਂ ਵਾਲਾ ਮੋਹ ਨਾ ਰਿਹਾ, ਜਿਵੇਂ ਕੋਈ ਕਹੇ ਬਸ ਹਾਮੀ ਭਰੀ ਜਾਂਦੇ ਆਂ, ਸਾਡਾ ਵੀ ਸੁਭਾਅ ਹੁਣ ਉਹ ਨਾ ਰਿਹਾ।
ਕਿਣਕਾ ਕਿਣਕਾ ਇਕੱਠਾ ਕਰਕੇ ਮੈਂ ਜਜ਼ਬਾਤਾਂ ਨੂੰ ਮਸਾਂ ਜੋੜਿਆ। ਯਾਰ ਦੀਆਂ ਬਦਨੀਤੀਆਂ ਨੇ ਫਿਰ ਐਸਾ ਰੁੱਖ ਮੋੜਿਆ। ਬੇਕਦਰ ਜਿਹੇ ਹੋ ਕੇ ਤੇ ਬੇਦਰਦ ਜਿਹੇ ਬਣ ਕੇ ਨਾਜ਼ੁਕ ਸਾਡਾ ਦਿਲ ਸ਼ਰੇਆਮ ਉਹਨੇ ਤੋੜਿਆ। ਨਾਜ਼ੁਕ ਸਾਡਾ ਦਿਲ ਸ਼ਰੇਆਮ ਉਹਨੇ ਤੋੜਿਆ। ਇੱਥੇ ਕੋਈ ਕਿਸੇ ਦਾ ਨਹੀਂ ਬਣਦਾ ਸੱਜਣਾ, ਸਭ ਮਤਲਬ ਤੇ ਰਿਸ਼ਤੇ ਬਣਾਈ ਬੈਠੇ ਨੇ। ਧੋਖੇ ਦੇ ਦੇ ਕੇ ਦੂਜਿਆਂ ਨੂੰ ਖੁਸ਼ ਹੁੰਦੇ ਨੇ। ਧੋਖੇ ਖਾਣ ਵਾਲੇ ਦਿਲਾਂ ਤੇ ਸੱਟ ਖਾਈ ਬੈਠੇ ਨੇ। ਇਹ ਟੁੱਟੇ ਦਿਲ ਵਾਲਾ ਹੀ ਜਾਣਦਾ ਏ ਕਿਵੇਂ ਸਬਰਾਂ ਦੀ ਘੁੱਟ ਉਸਨੇ ਪੀਤੀ ਹੁੰਦੀ ਏ। ਐਵੇਂ ਤਾਂ ਨਫ਼ਰਤ ਨਹੀਂ ਹੁੰਦੀ ਕਿਸੇ ਨਾਲ, ਦਿਲ ਤੋੜਨ ਵਾਲੇ ਨੇ ਵੀ ਹੱਦ ਕੀਤੀ ਹੁੰਦੀ ਏ। ਦਿਲ ਤੋੜਨ ਵਾਲੇ ਨੇ ਵੀ ਹੱਦ ਕੀਤੀ ਹੁੰਦੀ ਏ। ਦੇਖ ਜ਼ਿੰਦਗੀ, ਤੂੰ ਸਾਨੂੰ ਰਵਾਉਣਾ ਛੱਡ ਦੇ, ਜੇ ਅਸੀਂ ਨਾਰਾਜ਼ ਹੋ ਗਏ ਤਾਂ ਤੈਨੂੰ ਛੱਡ ਦੇਵਾਂਗੇ। ਇੱਕ ਤੇਰੇ ਬਿਨਾਂ ਜਿਉਣਾ, ਦੂਜਾ ਮਰ ਮਰ ਕੇ, ਇਹ ਕੈਸੀ ਸਜ਼ਾ ਹੋ ਗਈ ਜ਼ਿੰਦਗੀ ਮੇਰੀ ਨੂੰ। ਇੱਜ਼ਤ ਗਵਾ ਲਈ, ਮਿੱਟੀ ਵਿੱਚ ਰੁਲਾ ਲਈ, ਤੈਨੂੰ ਆਪਣਾ ਆਪਣਾ ਕਹਿੰਦਿਆਂ ਸੱਜਣਾ, ਤੂੰ ਸਾਡੇ ਦਿਲ ਵਿੱਚੋਂ ਗੈਰਾਂ ਵਾਲੀ ਵੀ ਜਗ੍ਹਾ ਗਵਾ ਲਈ। ਨਾ ਤੜਫਦੇ ਨਾ ਰੋਂਦੇ ਹੁਣ, ਨਾ ਕੋਈ ਫਰਿਆਦ ਕਰਦੇ ਆਂ। ਸਾਨੂੰ ਭੁੱਲਣ ਵਾਲਿਆਂ ਨੂੰ ਅਸੀਂ ਭੁੱਲ ਗਏ ਤੇ ਰੱਬ ਨੂੰ ਯਾਦ ਕਰਦੇ ਆਂ। ਅਜੀਬ ਹਾਲਤ ਹੋ ਗਈ ਏ ਦਿਲ ਦੀ, ਨਾ ਤੂੰ ਇਹਦਾ ਹੋਇਆ ਤੇ ਨਾ ਇਹ ਮੇਰਾ ਹੋਇਆ। ਸਫ਼ਰ ਜ਼ਿੰਦਗੀ ਦਾ ਤੈਅ ਕਰਦਿਆਂ ਸਬਕ ਬੜੇ ਗਏ ਮਿਲ ਨੇ। ਹੱਸਣੇ ਦੀ ਵੀ ਆਦਤ ਛੁੱਟੀ, ਅੱਖਾਂ ਨਮ ਤੇ ਟੁੱਟੇ ਦਿਲ ਨੇ। ਅੱਖਾਂ ਨਮ ਤੇ ਟੁੱਟੇ ਦਿਲ ਨੇ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।